¡Suscríbete al ਅਮਿਤੀ 3 ਮਈ 2025 ਨੂੰ ਚਰਨਜੀਤ ਕੌਰ ਜੋ ਕਿ ਸ਼ਾਂਤਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਨ ਧਾਰ ਕੀਤੀ ਸੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕ੍ਰੀਮ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 91 ਅੰਡਰ ਸੈਕਸ਼ਨ 306 ਪੀ ਐਨ ਅਧਰਜ ਰਜਿਸਟਰ ਕੀਤਾ ਸੀਗਾ ਤੇ ਮਕਦਮਾ ਅਧਰਜ ਰਜਿਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ ਵੱਖ-ਵੱਖ ਟੀਮਾਂ ਸੀ ਅਸੀਂ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ ਅ ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵੀਡੈਂਸ ਨਾਲ ਨਾਲ ਅਸੀਂ ਸੀਸੀਟੀਵੀ ਟ੍ਰੇਲ ਹਿਊਮਨ ਇੰਟੈਲੀਜੈਂਸ ਇਹਨਾਂ ਤਿੰਨਾਂ ਚੀਜ਼ਾਂ ਦੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਦੇ ਬਾਅਦ ਜਿਹੜੀ ਹੈਗੀ ਸਾਨੂੰ ਇਸ ਮੁਕਦਮੇ ਦੇ ਵਿੱਚ ਸਫਲਤਾ ਹਾਸਲ ਹੋਈ ਇਸ ਮੁਕਦਮੇ ਦੇ ਵਿੱਚ ਅਸੀਂ ਮਨੋਦ ਮਹਾਤੋ ਜੋ ਕਿ ਜ਼ਿਲ੍ਹਾ ਤਰਪੰਗਾ ਦੇ ਰਹਿਣ ਵਾਲੇ ਨੇ ਬਿਹਾਰ ਤੋਂ ਰਹਿਣ ਵਾਲੇ ਸੀਗੇ ਉਹਨਾਂ ਨੂੰ ਅਸੀਂ ਇਸ ਮੁਕਦਮੇ ਦੇ ਵਿੱਚ ਮਿਤੀ 6 8 2025 ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਦੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਤਰਪੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਸਾਡੀ ਟੀਮ ਰਮਾਂਡ ਲੈਣ ਤੋਂ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਕੁੰਦੇ ਜਿਹੜੇ ਸੋਨਾ ਹੈਗਾ ਬਰਾਮਦ ਕੀਤਾ ਇਸ ਦੇ ਨਾਲ 5 ਲੱਖ ਰੁਪਏ ਜਿਹੜਾ ਕਾਇਸ਼ ਸੀਗਾ ਜਿਹੜੇ ਨੇ ਸੋਨਾ ਸੇਲ ਕਰਕੇ ਜਿਹੜਾ ਕੁਸ਼ ਕਾਇਸ਼ ਜਮਾ ਕੀਤਾ ਹੋਇਆ ਸੀਗਾ ਉਹ ਅਸੀਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਬਰਾਮਦ ਕੀਤਾ ਗਿਆ ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਬਿਹਾਰ ਪੁਲਿਸ ਨੇ ਸਾਡਾ ਉੱਤੇ ਬਹੁਤ ਸਹਿਯੋਗ ਕੀਤਾ ਜਿਹਦੇ ਵਿੱਚ ਥਾਣਾ ਭੋਖੜਾ ਦੇ ਵਿੱਚ ਤਾਇਨਾਤ ਇਨਸਪੈਕਟਰ ਤਿਰਪੁਰੀ ਕੁਮਾਰ ਜੋ ਕਿ ਉਦੋਂ ਦੇ ਐਸ ਐਚਓ ਸੀਗੇ ਜ਼ਿਲ੍ਹਾ ਸਿਤਾਮੜੀ ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ ਉਹਦੇ ਵਿੱਚ ਸਾਡੀ ਐਫਰਟ ਦੇ ਨਾਲ ਕਰਦੇ ਹੋਏ ਜਿਹਦੇ ਵਿੱਚ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 17 ਟੋਲੇ ਸੋਨਾ ਤੇ 5 ਲੱਖ ਰੁਪਇਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ ਇਸ ਦੇ ਨਾਲ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ ਉਹ ਤੋਂ ਅਸੀਂ ਬਰਾਮਦ ਕਰ ਚੁੱਕੇ ਹਾਂ ਸੋ ਉਹ ਜਿਹੜਾ ਵਿਨੋਦ ਮਾਤੋ ਹੈ ਇਹਦੀ ਸਾਡੇ ਕੋਲ ਪੁਲਸ ਰਿਮਾਨ ਦੇ ਉੱਪਰ ਚੱਲ ਰਿਹਾ ਅੱਜ ਇਹਨੂੰ ਬੇਸ਼ਰਮ ਕੇ ਦੁਬਾਰਾ ਪੁਲਸ ਰਿਮਾਨ ਆਸਕੀਤਾ ਜਾਊਗਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਹੈ ਕਿ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਇਸੇ ਘਰਵਾਲੀ ਰਤਨੀ ਇਸ ਦੀ ਸਾਥ ਸਹੇਤਰੀ ਦੇਵੀ ਦਵਿੰਦਰ ਸਿੰਘ ਤੇ ਇਹ ਜਿਹੜਾ ਵਿਨੋਦ ਮਾਤੋ ਇਹ ਚਾਰਾਂ ਦੀ ਪਲਾਨਿੰਗ ਦੇ ਨਾਲ ਹੀ ਇਹ ਚੋਰੀ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਗਿਆ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੋਨਾ ਸੀਗਾ ਕੁਝ ਸੋਨਾ ਬਿਹਾਰ ਦੇ ਵਿੱਚ ਆਪਣੇ ਬੇਸਿਕਲੀ ਦਰਬੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਇਹਨਾਂ ਨੇ ਪਿੱਛੇ ਭੇਜ ਦਿੱਤਾ ਕੁਝ ਸੋਨਾ ਇਹਨਾਂ ਨੇ ਵੇਚ ਵੀ ਦਿੱਤਾ ਸੀਗਾ ਸੋ ਸਾਰੀ ਟੀਮਸ ਨੂੰ ਟ੍ਰੇਲ ਕਰਦੇ ਹੋਏ ਸਾਡੇ ਡੀਐਸਪੀ ਸਿਟੀ ਤੋਂ ਸਬਡਿਵੀਜ਼ਨ ਸਰਦਾਰ ਸਰਬਜੀਤ ਸਿੰਘ ਜੀ ਦੇ ਨਾਲ ਐਸਐਚਓ ਸਿਵਲ ਲਾਈਨ ਇੰਸਪੈਕਟਰ ਹਰਜੋਤ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਵਿਨੋਦ ਮਹਾਤੋ ਦੀ ਅਰੈਸਟ ਕਰਨ ਤੋਂ ਬਾਅਦ ਸੀ ਇਹਨੂੰ 6 ਦਿਨ ਦੇ ਪੁਲਿਸ ਰਿਮਾਨਡ ਤੋਂ ਕਰ ਲਿਆ ਰਿਮਾਨਡ ਦੇ ਆਜ਼ਾਦ ਕਰਨ ਤੋਂ ਬਾਅਦ ਸਾਡੀ ਟੀਮ ਦਰਬੰਗਾ ਵਾਸਤੇ ਰਵਾਨਾ ਹੋਈ ਉਥੇ ਜਿਦਾਂ ਮੈਂ ਪਹਿਲਾਂ ਦੱਸਿਆ ਇੰਸਪੈਕਟਰ ਤੇਰੂਪਰੀ ਕੁਮਾਰ ਦੀ ਮਦਦ ਨਾਲ ਜਿਹੜੇ ਅਸੀਂ ਇਸ ਮਕਦਮਾ ਦੇ ਵਿੱਚ ਹੁਣ ਤੱਕ 17 ਤੋਲੇ ਸੋਨਾ ਤੇ 5 ਲੱਖ ਰੁਪਏ ਕੈਸ਼ ਤੇ ਨਾਲ 300 ਗ੍ਰਾਮ ਚਾਂਦੀ ਜਿਹੜੀ ਹੈਗੀ ਬਰਾਮਦ ਕਰਤੀ ਇਸ ਤਰ੍ਹਾਂ ਦੋਸਤੀ ਇਹ ਰਤਨੀ ਦੇਵੀ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਇਹਦੇ ਨੌਕਰਾਂ ਨੇ ਕੰਮ ਕਰਦੀ ਸੀਗੀ ਇਹ ਮਈ ਅਪ੍ਰੈਲ ਤੋਂ ਬਾਅਦ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਕਦਮ ਅਚਾਨਕ ਉਥੋਂ हट ਜਾਂਦੀ ਹੈ ਜਿਹੜੇ ਚਰਨਜੀਤ ਪੌਰ ਸੀਗੀ ਉਹਨਾਂ ਨੂੰ ਕੋਈ ਕਿਹਾ ਸੋਨਾ ਪਹਿਲਾਂ ਲਾਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਨੌਕਰ ਤੋਂ ਬਾਅਦ ਦੇ ਵਿੱਚ ਘਰ ਵਿੱਚ ਲਿਆ ਹੈ ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਦਾ ਚੋਨਾ ਚੋਰੀ ਹੋ ਗਿਆ ਇੱਕ ਦਿਨ ਫੰਕਸ਼ਨ ਤੇ ਜਾਣ ਵਾਸਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜਿਹੜਾ ਸਾਡਾ ਸੋਨਾ ਦੋਰਾ ਚੋਰੀ ਹੋ ਗਿਆ ਇਸ ਤੇ ਉਹਨਾਂ ਨੇ ਥਾਣੇ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਚਲੋ ਤੇ ਅਸੀਂ ਮੁਕਦਮਾ ਦਰਜ ਕੀਤਾ ਤੇ ਫਰਦਰ ਤਕਤੀਸ਼ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਕਿ ਜੋ ਰਤਨੀ ਜੀਵੀ ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਕੰਮ ਕਰਕੇ ਛੱਡ ਗਈ ਸੀ ਉਸ ਨੇ ਹੀ ਸਾਰਾ ਜਿਹੜਾ ਚੋਰੀ ਦੀ ਜਿਹੜੀ ਹੈਗੀ ਵਾਰਤਤਾ ਕੀਤੀ ਸੀ ਇਹ ਦੇਖੋ ਇਹ ਅਪ੍ਰੈਲ ਮਹੀਨੇ ਦੇ ਵਿੱਚ ਉਹਦੇ ਘਰ ਦੇ ਵਿੱਚੋਂ ਛੱਡ ਗਈ ਸੀ 9 ਅਪ੍ਰੈਲ ਨੂੰ ਲਾਸਟ ਦੇ ਕੰਮ ਤੇ ਗਈ ਸੀ ਤੇ ਇਹਨਾਂ ਨੂੰ 3 ਮਈ ਨੂੰ ਜਿਹੜਾ ਹੈਗਾ ਇਸ ਬਾਰੇ ਸੂਚਨਾ ਟੋਟਲ ਜਿਹੜਾ ਸੋਨਾ ਚੋਰੀ ਹੋਇਆ ਸੀਗਾ ਟੋਟਲ 74 ਟੋਲੇ ਸੋਨਾ ਸੀਗਾ ਇੱਕ ਕਿਲੋ ਚਾਂਦੀ ਜਿਹੜੀ ਸੀਗੀ ਇਹਦੇ ਵਿੱਚ ਚੋਰੀ ਹੋਈ ਸੀਗੀ ਜਿਸ ਦੇ ਵਿੱਚੋਂ ਹੁਣ ਤੱਕ ਇੱਕ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ 17 ਟੋਲੇ ਸੋਨਾ ਬਰਾਮਦ ਕਰ ਚੁੱਕੇ ਹਾਂ ਉਸ ਸੋਨਾ ਨੇ ਸੇਲ ਕਰ ਦਿੱਤਾ ਸੀਗਾ ਉਹਦੇ ਵਿੱਚ ਸੇਲ ਕਰਕੇ ਪੈਸੇ ਘਰੇ ਰੱਖ ਲਏ ਸੀਗੇ ਉਸ ਪੈਸੇ ਦੇ ਵਿੱਚੋਂ 15 ਲੱਖ ਸੌਰੀ 5 ਲੱਖ ਰੁਪਇਆ ਕੈਸ਼ ਜਿਹੜਾ ਹੈਗਾ ਬਰਾਮਦ ਹੋ ਚੁੱਕਿਆ ਹੈ ਤੇ 300 ਗ੍ਰਾਮ ਜਿਹੜੀ ਚਾਂਦੀ ਵੀ ਇਸ ਦੇ ਵਿੱਚ ਬਰਾਉਂਡ ਹੋ ਚੁੱਕੀ ਹੈ। ਇਹ ਜਿਹੜੀ ਰਤਨੀ ਦੇਵੀ ਸੀਗੀ ਜਦੋਂ ਇਹਨੂੰ ਪਤਾ ਲੱਗਿਆ ਕਿ ਪੁਲਿਸ ਮੇਰੇ ਚੈੱਕ ਕਰ ਰਹੀ ਹੈ ਕਿ ਪੁਲਿਸ ਨੇ ਮੇਰੇ ਉੱਪਰ ਸ਼ੱਕ ਹੋ ਗਿਆ ਤਾਂ ਇਹਨੇ ਜਿਹੜੀ ਸੀਗੀ bail application apply ਕੀਤੀ ਸੀ ਜਿਹਦੇ ਵਿੱਚ ਇਹਨੇ ਹਾਈ ਕੋਰਟ ਤੋਂ interim bail ਇਹਨੂੰ ਮਿਲੀ ਸੀਗੀ ਜਿਸ ਦੀ ਅਗਲੀ ਤਰੀਕ ਪੇਸ਼ੀ ਤੇ ਅਸੀਂ ਸਾਰੇ ਜਿਹੜੇ ਫੈਕਟ ਸਾਹਮਣੇ ਰੱਖਾਂਗੇ ਤੇ bail ਨੂੰ ਵੀ ਰਿਸਪੋন্স ਕਰਾਇਆ ਜਾਊਗਾ। ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਉਹਨਾਂ ਨੇ ਇਸ ਚੀਜ਼ ਨੂੰ locker ਦੇ ਵਿੱਚ ਰੱਖਿਆ ਹੋਇਆ ਸੀਗਾ ਕਿਸੇ ਫੰਕਸ਼ਨ ਦੇ ਵਿੱਚ ਜਾਣ ਲਈ ਉਹਨਾਂ ਨੇ ਸੋਚਿਆ ਉਹ ਜਿਹੜਾ ਸੀਗਾ locker ਦੇ ਵਿੱਚ ਰੱਖ ਕੇ ਘਰੇ ਰੱਖਿਆ ਸੀਗਾ ਬਾਅਦ ਦੇ ਵਿੱਚ ਉਹ locker ਦੇ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਨੂੰ ਜਾ ਕੇ ਪਤਾ ਲੱਗਾ ਕਿ ਸਾਡਾ ਸੋਨਾ ਜਿਹੜਾ ਕਰੋ ਦੇ ਵਿੱਚ ਗਾਇਬ ਹੋ ਚੁੱਕਿਆ ਸੀ ਸਾਹਿਬ ਕਿੰਨਾ ਸੋਨਾ ਵੇਚਦਾ ਉਹਨਾਂ ਨੇ ਤੇਰੀ ਨੇ ਮੁਰਲੀ ਬਸ਼ਕੀਸ਼ ਦੇ ਵਿੱਚ ਦੱਸਿਆ ਕਿ ਅੱਧਾ ਸੋਨਾ ਜਿਹੜਾ ਅੱਧਾ ਸੋਨਾ ਸੀਗਾ ਤਕਰੀਬਨ 37 ਟੋਲੇ ਦੇ ਕਰੀਬ ਸੋਨਾ ਇਹਨੇ ਅੱਗੇ ਸੇਲ ਕੀਤਾ ਹੈ ਜਿਹੜੇ ਕਿਉਂਕਿ ਬਾਕੀ ਤਿੰਨ ਦੋਸ਼ੀ ਨਹੀਂ ਗ੍ਰਫਤਾਰੀ ਹੋਰ ਵੀ ਬਾਕੀ ਹੈ ਜਿਹਦਾ ਰਤਨੀ ਦੀ ਇਹਦੀ ਮਾਤਾ ਸਵੇਤਰੀ ਦੇਵੀ ਤੇ ਦਵਿੰਦਰ ਕੁਮਾਰ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਹੋਰਾਂ ਦੀ ਕਨਸਟੋਡਿਅਲ ਇਨਟੈਰੋਗੇਸ਼ਨ ਹੋਣੀ ਬਾਕੀ ਹੈ ਸੋ ਬਾਕੀ ਜਿਹੜੇ ਫੈਕਟਸ ਹੈਗੇ ਨੇ ਉਹ ਵੀ ਅਸੀਂ ਕਲੀਅਰ ਕਰਾਂਗੇ ਬੇਸਿਕਲੀ ਇਹਨੇ 37 ਟੋਲੇ ਦੇ ਕਰੀਬ ਜਿਹੜਾ ਸੋਨਾ ਇਹਨੂੰ ਦਸਰੋ ਮਾਤਵਾਂ ਕਰਾਣਾ ਕਿ ਸੇਲ ਕਰ ਦਿੱਤਾ ਇਹ ਇਹਨਾਂ ਨੇ ਸੇਲ ਜਿਹੜਾ ਸੀਗਾ ਆਪਣੇ ਦਰਭੰਗਾ ਜਾ ਕੇ ਉੱਥੇ ਕਿਉਂਕਿ ਬੇਸਿਕਲੀ ਦਰਭੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਸੇਲ ਕੀਤਾ ਸੀ ਇਹ ਇਹਦਾ ਬੇਸਿਕਲੀ ਦੋਸਤ ਹੈਗਾ ਵਿਨੋਦ ਮਾਤੋ ਦਾ ਦੇ ਨਾਲ ਜਿਹੜਾ ਹੈਗਾ ਇਹਦੇ ਮੈਂ ਅਕਾਫਟ ਕਰਕੇ ਦਿੰਦੇ ਤੁਹਾਨੂੰ ਸਰ ਇਹ ਲੇਡੀ ਕਿੰਨੇ ਟਾਈਮ ਤੋਂ ਕੰਮ ਕਰ ਰਹੀ ਸੀ ਮੰਨ ਕੇ ਇਹ ਪਿਛਲੇ 1-2 ਸਾਲ ਤੋਂ ਉਹਨਾਂ ਦੇ ਘਰ ਕੰਮ ਕਰ ਰਹੀ ਸੀ ਜੀ ਜੀ ਦੇਖੋ ਕਿਉਂਕਿ ਚੋਰੀ ਕਰਨ ਤੋਂ ਬਾਅਦ ਇਹ ਕੁਝ ਸੋਨਾ ਆਫਸ ਦੇ ਵਿੱਚ ਇਹਨਾਂ ਡਿਸਟ੍ਰੀਬਿਊਟ ਕਰ ਲਿਆ ਸੀਗਾ ਚਾਰਾਂ ਨੇ ਡਿਸਟ੍ਰੀਬਿਊਟ ਕਰਨ ਤੋਂ ਬਾਅਦ ਅਲੱਗ-ਅਲੱਗ ਇਹਨਾਂ ਨੂੰ ਡਿਸਪੋਜ਼ ਕੀਤਾ ਕਿਉਂਕਿ ਇਕੱਟਾ ਸੋਨਾ ਜਿਹੜਾ ਜਦੋਂ ਕੋਈ ਕਹਿੰਦਾ ਇਸ ਤਰ੍ਹਾਂ ਦਾ ਵੇਚਣ ਵਿੱਚ ਜਾਂਦਾ ਤਾਂ ਉਹ ਤੇ ਸ਼ੱਕ ਹੋ ਜਾਂਦਾ ਸੋ ਉਸ ਦੀ ਸ਼ੱਕ ਤੋਂ ਬਚਣ ਲਈ ਇਹਨਾਂ ਨੇ ਪਲੈਨਿੰਗ ਕਰਕੇ ਅਲੱਗ-ਅਲੱਗ ਸੋਨਾ ਡਿਸਟ੍ਰਿਬਿਊਟ ਕਰਕੇ ਅਲੱਗ-ਅਲੱਗ ਇਹਨਾਂ ਡਿਸਪੋਜ਼ ਆਫ ਕੀਤਾ ਸੀ ਇਹ ਤਾਂ ਵੇਚਣ ਤੋਂ ਬਾਅਦ ਕੈਸ਼ ਇਹਨਾਂ ਨੇ ਘਰੇ ਆਪਣੇ ਰੱਖ ਲਿਆ ਸੀਗਾ ਉਹ ਕੈਸ਼ ਅਸੀਂ ਰਿਕਵਰ ਕੀਤਾ ਹੈ ਤਾਂ ਬਹੁਤ ਵੱਡੀ ਹੈ ਜਿੰਨਾ ਵੇਚਿਆ ਉਹਨੇ ਬਹੁਤ ਵੱਡੀ ਮਾਤਰਿਕ ਤੱਕ ਸੌਦਾ ਹੈ ਜਿਹੜੀ ਤੁਮੋਂ ਹੈਗਾ ਉਹ ਡਾਤੀ ਇਹਨਾਂ ਨੇ ਲੈਤਾ ਕਿ ਉਹ ਨਹੀਂ ਇਹ ਜਿਹੜਾ 5 ਲੱਖ ਦਾ ਅਸੀਂ ਇਹਨਾਂ ਦੇ ਕੋਲ ਰਿਕਵਰੀ ਕਰ ਲਿਆ ਥੋੜਾ-ਬਹੁਤ ਇਹਨਾਂ ਨੇ ਜਿਹੜਾ ਸੀਗਾ ਪੈਸਾ ਖਰਚੀਦਾ ਜੋ ਵੈਸੇ ਯੂਜ਼ ਕਰਦੇ ਆਪਾਂ ਆਦਰਵਾਇਜ਼ ਜਿਹੜਾ ਹੈ ਬਾਕੀ ਜਿਹੜੇ ਤਿੰਨ ਦੋਸ਼ੀ ਰਹਿੰਦੇ ਆ ਉਹਨਾਂ ਦੇ ਕੋਲੋਂ ਵੀ ਬਰਾਮਦਗੀ ਹੋਣੀ ਬਾਕੀ ਹੈ 17 ਟੋਲੇ ਅਸੀਂ ਰਿਕਵਰ ਕਰ ਚੁੱਕੇ ਹਾਂ ਸੋਨਾਂ ਬਾਕੀ ਜਿਹੜੇ 3 ਦੋਸ਼ੇ ਆਨੇ ਉਹਨਾਂ ਦੇ ਵੀ ਚਾਂਸਸ ਹੈਗੇ ਕਿ ਜਿਹੜੀ ਸੋਨੇ ਦੀ ਜਿਹੜੀ ਮਾਤਰਾ ਹੈਗੀ ਰਿਕਵਰ ਹੋਊਗੀ